ਮੇਰੇ ਕੋਲ ਅਠਾਰਾਂ ਕਿੱਲੇ, ਅਠਾਰਾਂ ਏਕੜ ਅਮਰੂਦ ਦਾ ਬਾਗ ਹੈ, ਜਿਸ ਵਿੱਚੋਂ ਨੌਂ ਏਕੜ ਇਲਾਹਾਬਾਦੀ ਸਫੈਦਾ, ਨੌਂ ਏਕੜ ਹਿਸਾਰ ਸਫੈਦਾ। ਜੂਨ ਦੇ ਮਹੀਨੇ ਜ਼ਿਆਦਾ ਗਰਮੀ ਪੈਣ ਕਾਰਨ ਜਿਹੜਾ ਹਿਸਾਰ ਸਫੈਦੇ ਦਾ ਤਾਂ ਠੀਕ ਰਿਹਾ, ਪਰ ਇਲਾਹਾਬਾਦੀ ਦਾ ਪਚਾਨਵੇਂ ਪਰਸੈਂਟ ਨੁਕਸਾਨ ਹੋ ਚੁੱਕਾ ਹੈ, ਜੋ ਬਹੁਤ ਵੱਡਾ ਇੱਕ ਘਾਟਾ ਹੈ ਕਿਸਾਨ ਲਈ। ਬਾਗਬਾਨੀ ਵੱਲ ਕਹਿੰਦੇ ਆ ਉਤਸ਼ਾਹ ਹੋਵੇ ਕਿਸਾਨ, ਬਦਲ ਹੋਵੇ, ਫਸਲੀ ਵਿਭਿੰਨਤਾ ਪਾਉਣ, ਕਿਸਾਨ ਹਰ ਇੱਕ ਫਸਲ ਬਾਗਬਾਨੀ ਤਿਆਰ ਕਰ ਸਕਦਾ। ਪਰ ਸਰਕਾਰ ਵੱਲੋਂ, ਕਿਸੇ ਵੀ ਸਰਕਾਰ ਵੱਲੋਂ ਅੱਜ ਤੱਕ ਕਿਸਾਨ ਦੀ, ਖਾਸ ਕਰਕੇ ਬਾਗਬਾਨੀ ਦੀ, ਕਿਤੇ ਸਪੋਰਟ ਨਹੀਂ ਕੀਤੀ ਗਈ, ਕਿਤੇ ਕੋਈ ਮੁਆਵਜ਼ਾ ਨਹੀਂ ਕੀਤਾ। ਜਿਹੜੀਆਂ ਸਬਸਿਡੀਆਂ ਦੀ ਗੱਲ ਕਰਦੇ ਹੋ, ਉਹ ਸਬਸਿਡੀਆਂ ਬਹੁਤ ਘੱਟ ਮਾਤਰਾ 'ਚ ਹੈ, ਉਹਦੀ ਫਾਰਮੈਲਿਟੀ ਬਹੁਤ ਹੋ ਜਾਂਦੀ ਹੈ। ਜਿਹੜਾ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹੋ, ਕਿਸਾਨ ਫਸਲੀ ਵਿਭਿੰਨਤਾ ਕਰ ਸਕਦਾ, ਬ- ਬਦਲ ਕਰ ਸਕਦਾ, ਰਵਾਇਤੀ ਫਸਲਾਂ ਤੋਂ ਨਿਕ ਚੱਕਰ ਚੋਂ ਨਿਕਲ ਸਕਦਾ, ਪਰ ਜੇਕਰ ਸਰਕਾਰ ਚਾਹੇ, ਸਰਕਾਰਾਂ ਮਦਦ ਕਰਨ, ਪਰ ਸਿਰਫ ਇਹ ਗੱਲਾਂ 'ਚ ਕਾਗਜ਼ਾਂ 'ਚ ਕਾਗਜ਼ੀ ਵਾਅਦੇ ਨੇ। ਕੋਈ ਸਰਕਾਰ ਫਸਲੀ ਵਿਭਿੰਨਤਾ ਨੂੰ ਅਪਣਾਉਣ ਲਈ ਕਿਸਾਨ ਦੀ ਕੋਈ ਸਪੋਰਟ ਨਹੀਂ ਕਰਦੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ PTC News ਤੇ ਤੇ ਮੈਂ ਹਾਂ ਤੁਹਾਡੇ ਨਾਲ ਮਨੀਸ਼ ਗਰਗ। ਅੱਜ ਅਸੀਂ ਪੁੱਜੇ ਹਾਂ ਸਬ ਡਿਵੀਜ਼ਨ ਮੌੜ ਮੰਡੀ ਦੇ ਪਿੰਡ ਬੁਰਜ ਵਿਖੇ। ਇਹ ਬੁਰਜ ਪਿੰਡ ਦੱਸ ਦਈਏ ਪਹਿਲਾਂ ਕਿ ਬਾਗਾਂ ਲਈ ਮਸ਼ਹੂਰ ਹੈ। ਇਸ ਪਿੰਡ ਵਿੱਚ ਕਿਸੇ ਸਮੇਂ ਅੰਗੂਰਾਂ ਦੀ ਬਹੁਤ ਵੱਡੀ ਤਾਦਾਦ ਵਿੱਚ ਫਸਲ ਹੁੰਦੀ ਸੀ। ਉਸ ਤੋਂ ਬਾਅਦ ਅੰਗੂਰਾਂ ਦਾ ਨੁਕਸਾਨ ਹੋਣ ਕਾਰਨ, ਮੌਸਮ ਅਨੁਕੂਲ ਨਾ ਹੋਣ ਕਾਰਨ ਅੰਗੂਰ ਪੱਟ ਕੇ ਇੱਥੇ ਵੱਖ-ਵੱਖ ਬਾਗ ਨੇ ਜਿਹੜੇ ਅਮਰੂਦਾਂ, ਕਿੰਨੂਆਂ ਅਤੇ ਹੋਰ ਲਗਾ ਦਿੱਤੇ ਗਏ ਨੇ। ਪਰ ਇਸ ਵਾਰ ਦੀ ਗਰਮੀ ਨੇ ਅਮਰੂਦ ਉਤਪਾਦਕਾਂ ਨੂੰ ਵੀ ਨਿਰਾਸ਼ ਕੀਤਾ ਹੈ, ਕਿਉਂਕਿ ਅਮਰੂਦ ਹੈ ਜਿਹੜਾ ਕਾਫੀ ਤਾਦਾਦ ਵਿੱਚ ਕਿਸਾਨਾਂ ਦਾ ਖਰਾਬ ਹੋਇਆ। ਜ਼ਿਆਦਾ ਗਰਮੀ ਪੈਣ ਕਰਕੇ ਕਾਫੀ ਜ਼ਿਆਦਾ ਮੁਸ਼ਕਲ ਹੋਈ ਹੈ, ਪਰ ਸਰਕਾਰ ਨੇ ਇਹਨਾਂ ਦੀ ਕੋਈ ਬਾਂਹ ਨਹੀਂ ਫੜੀ, ਕਿਉਂਕਿ ਸਰਕਾਰ ਲਗਾਤਾਰ ਦਾਅਵੇ ਕਰਦੀ ਹੈ ਕਿ ਕਿਸਾਨ ਨੇ ਜਿਹੜੇ ਉਹ ਬਾਗਬਾਨੀ ਵੱਲ ਉਤਸ਼ਾਹਤ ਹੋਣ, ਪਰ ਇਹਨਾਂ ਨੂੰ ਕੋਈ ਇਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਸਾਡੇ ਨਾਲ ਕਿਸਾਨ ਆ- ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ?
ਠੀਕ ਠਾਕ ਜੀ।
ਇਸ ਵਾਰ ਕਿਵੇਂ ਰਿਹਾ ਅਮਰੂਦ ਤੁਹਾਡਾ? ਬ- ਇਸ ਪਹਿਲਾਂ ਭਾਵੇਂ ਅੰਗੂਰ ਲਾਉਂਦੇ ਸੀ ਤੁਸੀਂ, ਹੁਣ ਅਮਰੂਦ ਦੀ ਖੇਤੀ ਕਰਦੇ ਹੋ, ਨਾਲ ਨਾਲ ਕਿੰਨੂ ਵੀ ਲਾਉਂਦੇ ਹੋ। ਕੀ ਉਮੀਦ ਸੀ ਪਹਿਲਾਂ, ਕਿਸ ਤਰ੍ਹਾਂ ਦਾ ਬਾਗ ਸੀ ਤੁਹਾਡਾ?
ਸਾਡੇ ਕੋਲੇ ਪਹਿਲਾਂ ਅੰਗੂਰ ਹੁੰਦਾ ਸੀ ਜੀ। ਅੰਗੂਰ ਤੋਂ ਬਾਅਦ ਅੰਗੂਰਾਂ ਦਾ ਜੋ ਮੌਸਮ ਮੁਤਾਬਕ ਅਨੁਕੂਲ ਨਹੀਂ ਰਿਹਾ, ਅਨੁਕੂਲ ਨਾ ਕਰਕੇ ਅਸੀਂ ਵੱਲ ਅਮਰੂਦ ਵੱਲ ਆ ਗਏ। ਅਮਰੂਦ ਦੀਆਂ ਸਾਡੇ ਕੋਲੇ ਦੋ ਵੈਰਾਈਟੀਆਂ ਜੀ। ਸਭ ਤੋਂ ਪਹਿਲਾਂ ਅਸੀਂ ਇਲਾਹਾਬਾਦੀ ਸਫੈਦਾ ਲਾਈ ਸੀ, ਉਹ ਸਾਡੇ ਕੋਲੇ ਜ਼ਿਆਦਾ ਮਾਤਰਾ ਦੇ ਵਿੱਚ ਇਲਾਹਾਬਾਦੀ ਸਫੈਦਾ। ਉਹ ਤੋਂ ਬਾਅਦ ਉਹਦਾ ਸਰਕਾਰ ਵੱਲੋਂ, ਬਾਗਬਾਨੀ ਮਹਿਕਮੇ ਵੱਲੋਂ ਬਦਲ ਦੇ ਤੌਰ ਤੇ ਹਿਸਾਰ ਸਫੈਦਾ ਤਿਆਰ ਕੀਤਾ ਗਿਆ, ਜੋ ਕਿ ਹਿਸਾਰ ਯੂਨੀਵਰਸਿਟੀ ਵੱਲੋਂ ਤਿਆਰ ਕੀਤਾ ਗਿਆ, ਜੋ ਹਰਿਆਣੇ 'ਚ ਹੈ। ਉਹ ਜਿਹੜਾ ਸਾਡੇ ਕੋਲੇ ਰਕਬਾ ਪੰਜਾਹ ਪਰਸੈਂਟ ਇਲਾਹਾਬਾਦੀ ਸਫੈਦਾ ਹੋ ਗਿਆ ਤੇ ਪੰਜਾਹ ਪਰਸੈਂਟ ਸਾਡੇ ਕੋਲੇ ਹਿਸਾਰ ਸਫੈਦਾ ਹੋ ਗਿਆ। ਮੇਰੇ ਕੋਲ ਅਠਾਰਾਂ ਕਿੱਲੇ, ਅਠਾਰਾਂ ਏਕੜ ਅਮਰੂਦ ਦਾ ਬਾਗ ਹੈ, ਜਿਸ ਵਿੱਚੋਂ ਨੌਂ ਏਕੜ ਇਲਾਹਾਬਾਦੀ ਸਫੈਦਾ, ਨੌਂ ਏਕੜ ਹਿਸਾਰ ਸਫੈਦਾ। ਜੂਨ ਦੇ ਮਹੀਨੇ ਜ਼ਿਆਦਾ ਗਰਮੀ ਪੈਣ ਕਾਰਨ ਜਿਹੜਾ ਹਿਸਾਰ ਸਫੈਦੇ ਦਾ ਤਾਂ ਠੀਕ ਰਿਹਾ, ਪਰ ਇਲਾਹਾਬਾਦੀ ਦਾ ਪਚਾਨਵੇਂ ਪਰਸੈਂਟ ਨੁਕਸਾਨ ਹੋ ਚੁੱਕਾ ਹੈ, ਜੋ ਬਹੁਤ ਵੱਡਾ ਇੱਕ ਘਾਟਾ ਹੈ ਕਿਸਾਨ ਲਈ।
ਕਿੰਨਾ ਕੁ ਲੱਗਿਆ ਤੁਹਾਡੇ ਇਸ ਪਿੰਡ 'ਚ, ਕਿੰਨਾ ਕੁ ਲੱਗਿਆ ਇਲਾਹਾਬਾਦ ਜੋ ਖਰਾਬ ਹੋਇਆ, ਕਿੰਨਾ ਕੁ ਨੁਕਸਾਨ ਹੋਇਆ? ਉਮੀਦ ਕਿਸ ਤਰ੍ਹਾਂ ਦੀ ਸੀ ਪਹਿਲਾਂ, ਫਲ ਕਿਸ ਤਰ੍ਹਾਂ ਦਾ ਸੀ?
ਇਲਾਹਾਬਾਦੀ ਨੂੰ ਪਹਿਲਾਂ ਜਦੋਂ ਸ਼ੁਰੂ ਚ ਆਇਆ ਤਾਂ ਫੁੱਲ ਤੇ ਡੋਡੀ ਬਹੁਤ ਜ਼ਿਆਦਾ ਸੀ। ਜਦੋਂ ਜੂਨ ਮਹੀਨੇ ਦੇ ਬਾਰਿਸ਼ ਨਾ ਹੋਣ ਕਰਕੇ ਗਰਮੀ ਜ਼ਿਆਦਾ ਪੈ ਗਈ ਤੇ ਉਹ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ। ਜ਼ਿਆਦਾਤਰ ਸਾਡੇ ਪਿੰਡ ਦੇ ਵਿੱਚ ਇਲਾਹਾਬਾਦੀ ਜ਼ਿਆਦਾ ਹੈ, ਕਿਉਂਕਿ ਜਿਹੜੀ ਹਿਸਾਰ ਸਫੈਦਾ ਵੈਰਾਈਟੀ ਹੈ ਉਹ ਬਹੁਤ ਲੇਟ ਆਈ ਹੈ।
ਜਿਹੜੀ ਇਲਾਹਾਬਾਦੀ ਸਫੈਦਾ ਨਾ ਤਾਂ ਉਹ ਗਰਮੀ ਝੱਲਦੀ ਹੈ, ਨਾ ਉਹ ਸਰਦੀ ਝੱਲਦੀ। ਜਿਹੜਾ ਹੁਣ ਸਰਦੀ ਵਿੱਚ ਫਲ ਆਉਣਾ, ਸਾਨੂੰ ਉਹਦੀ ਉਮੀਦ ਪ੍ਰਮਾਤਮਾ ਦੇ ਉਸ ਪਤਾ ਵੀ ਕਿੰਨਾ, ਜੇ ਠੰਡ ਜ਼ਿਆਦਾ ਪੈ ਗਈ ਤਾਂ ਉਹਦਾ ਵੀ ਨੁਕਸਾਨ ਹੋ ਸਕਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਵੀ ਸਰਕਾਰ ਹੋਵੇ, ਬਾਗਬਾਨੀ ਵੱਲ ਕਹਿੰਦੇ ਆ ਉਤਸ਼ਾਹ ਹੋਵੇ, ਕਿਸਾਨ ਬਦਲ ਹੋਵੇ, ਫਸਲੀ ਵਿਭਿੰਨਤਾ ਪਾਉਣ, ਕਿਸਾਨ ਹਰ ਇੱਕ ਫਸਲ ਬਾਗਬਾਨੀ ਤਿਆਰ ਕਰ ਸਕਦਾ। ਪਰ ਸਰਕਾਰ ਵੱਲੋਂ, ਕਿਸੇ ਵੀ ਸਰਕਾਰ ਵੱਲੋਂ ਅੱਜ ਤੱਕ ਕਿਸਾਨ ਦੀ, ਖਾਸ ਕਰਕੇ ਬਾਗਬਾਨੀ ਦੀ ਕਿਤੇ ਸਪੋਰਟ ਨਹੀਂ ਕੀਤੀ ਗਈ, ਕਿਤੇ ਕੋਈ ਮੁਆਵਜ਼ਾ ਨਹੀਂ ਕੀਤਾ। ਝੋਨਾ ਮਰ ਜੇ, ਕਣਕ ਮਰ ਜੇ ਤਾਂ ਸਰਕਾਰ ਵੱਲੋਂ ਥੋੜ੍ਹੀ ਬਹੁਤੀ ਸਹਾਇਤਾ ਦਿੱਤੀ ਜਾਂਦੀ ਹੈ, ਪਰ ਬਾਗਬਾਨੀ ਦਾ ਜੇ ਨੁਕਸਾਨ ਹੋ ਜੇ, ਅੱਜ ਤੱਕ ਕਿਸੇ ਸਰਕਾਰ ਨੇ ਕਿਸੇ ਕਿਸਾਨ ਦੇ ਪੱਲੇ ਕੁਛ ਨਹੀਂ ਪਾਇਆ।
ਕੀ ਉਮੀਦ ਕੀ ਵੀ ਸਰਕਾਰ ਬੜੇ ਦਾਅਵੇ ਕਰਦੀ ਹੈ ਕਿ ਬਾਗਬਾਨੀ ਵੱਲ ਉਤਸ਼ਾਹਤ ਹੋ, ਦੂਜੀਆਂ ਫਸਲਾਂ ਛੱਡ ਦਿਓ, ਰਵਾਇਤੀ ਫਸਲਾਂ ਛੱਡ ਦਿਓ, ਤੁਸੀਂ ਵੀ ਬਾਗ ਲਾਏ ਹੋਏ ਹੈਗੇ ਆ। ਕੋਈ ਸਰਕਾਰ ਕੋਈ ਜਿਵੇਂ ਪਹਿਲਾਂ ਸਰਪੇਹਾਂ ਵੀ ਮਿਲਦੀਆਂ ਸੀ, ਹੋਰ ਸਬਸਿਡੀ ਮਿਲਦੀ ਸੀ, ਹੁਣ ਮਿਲਦੀ ਹੈਗੀ?
ਜਿਹੜੇ ਸਬਸਿਡੀਆਂ ਦੀ ਗੱਲ ਕਰਦੇ ਹੋ, ਉਹ ਸਬਸਿਡੀਆਂ ਬਹੁਤ ਘੱਟ ਮਾਤਰਾ 'ਚ ਹੈ, ਉਹਦੀ ਫਾਰਮੈਲਿਟੀ ਬਹੁਤ ਹੋ ਜਾਂਦੀ ਹੈ। ਜਿਹੜਾ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹੋ, ਕਿਸਾਨ ਫਸਲੀ ਵਿਭਿੰਨਤਾ ਕਰ ਸਕਦਾ, ਬਦਲ ਕਰ ਸਕਦਾ, ਰਵਾਇਤੀ ਫਸਲਾਂ ਤੋਂ ਨਿੱਕ ਚੱਕਰ ਚੋਂ ਨਿਕਲ ਸਕਦਾ, ਪਰ ਜੇਕਰ ਸਰਕਾਰ ਚਾਹੇ, ਸਰਕਾਰਾਂ ਮਦਦ ਕਰਨ, ਪਰ ਸਿਰਫ ਇਹ ਗੱਲਾਂ 'ਚ ਕਾਗਜ਼ਾਂ ਦੀ ਕਾਗਜ਼ੀ ਵਾਅਦੇ ਨੇ। ਕੋਈ ਸਰਕਾਰ ਫਸਲੀ ਵਿਭਿੰਨਤਾ ਨੂੰ ਅਪਣਾਉਣ ਲਈ ਕਿਸਾਨ ਦੀ ਕੋਈ ਸਪੋਰਟ ਨਹੀਂ ਕਰਦੀ। ਕਦੇ ਵੀ ਕੋਈ ਅਜੇ ਤੱਕ ਕਿਸੇ ਨੇ ਕਿਸਾਨ ਨੂੰ ਸਹਾਇਤਾ ਨਹੀਂ ਕੀਤੀ, ਕਿਸੇ ਵੀ ਸਰਕਾਰ ਨੇ।
ਤੁਹਾਡੇ ਪਿੰਡ 'ਚ ਕਿੰਨਾ ਕੁ ਇਸ ਵਾਰ ਨੁਕਸਾਨ ਆਪਾਂ ਮੰਨਿਆ ਜਾ ਸਕਦਾ? ਜਿਵੇਂ ਤੁਸੀਂ ਕਹਿੰਦੇ ਹੋ ਤੁਹਾਡਾ ਨੌ ਕਿੱਲੇ ਹੋ ਗਿਆ, ਜੇ ਉਹਨੂੰ ਆਪਾਂ ਦੋ ਲੱਖ ਨੂੰ ਡੇਢ ਲੱਖ ਨੂੰ ਲਾਈਏ ਤਾਂ ਤੁਹਾਡਾ ਵੀ ਲੱਖਾਂ ਰੁਪਏ 'ਚ ਨੁਕਸਾਨ ਤੁਹਾਡਾ ਇਸ ਵਾਰ ਦਾ ਹੋਇਆ ਹੈਗਾ। ਪਿੰਡ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਪਿੰਡ ਦਾ ਮੇਰਾ ਪੰਜਾਹ ਪਰਸੈਂਟ ਨੁਕਸਾਨ ਹੋ ਗਿਆ। ਅਠਾਰਾਂ ਕਿੱਲੇ 'ਚ ਨੌ ਕਿੱਲੇ ਖਤਮ ਹੋ ਗਿਆ। ਜੇ ਨੌ ਕਿੱਲੇ ਡੇਢ ਵੀ ਲੱਖ ਲੱਗੇ ਤਾਂ ਤੁਸੀਂ ਦੇਖ ਲਓ ਕਿੰਨਾ ਬਣਦਾ। ਉਸ ਕਰਕੇ ਟੋਟਲ ਸਾਰੇ ਪਿੰਡ ਦਾ ਜਿਸ ਦੇ ਵੀ ਇਲਾਹਾਬਾਦੀ ਹੈ, ਉਹਦਾ ਟੋਟਲ ਨੁਕਸਾਨ ਹੋਇਆ, ਪਚਾਨਵੇਂ ਪਰਸੈਂਟ ਨੁਕਸਾਨ ਹੈ। ਤੇ ਜਿਹੜਾ ਥੋੜਾ ਬਹੁਤਾ ਹੈਗਾ ਉਹ ਗਰਮੀ ਕਰਕੇ ਡਿੱਗ ਹੁਣ ਵੀ ਡਿੱਗ ਪਿਆ। ਤੇ ਆਉਣ ਵਾਲੇ ਸਮੇਂ ਜਿਹੜੀ ਉਮੀਦ ਆ, ਕੋਈ ਉਮੀਦ ਉਹਦਾ ਕੁਦਰਤ ਤੇ ਡਿਪੈਂਡ ਹੈ।
ਕੋਈ ਬਾਗਬਾਨੀ ਵਾਲੇ ਆਉਂਦੇ ਆ, ਤੁਹਾਡਾ ਹਾਲ ਚਾਲ ਪੁੱਛਦੇ ਆ, ਕੋਈ ਤੁਹਾਨੂੰ ਸਲਾਹ ਦਿੰਦੇ ਆ, ਦੱਸਦੇ ਆ ਵੀ ਆਹ ਲ- ਲਾ ਲਓ ਜਾਂ ਇਹ ਤੋਂ ਬਚਾਈ ਜਾ ਸਕਦੀ ਹੈ ਗਰਮੀ ਨਾਲ, ਜਾਂ ਕੋਈ ਹੋਰ ਹੱਲ ਹੁੰਦਾ ਉਹਦਾ ਕੋਈ?
ਬਾਗਬਾਨੀ ਵਾਲੇ ਆਪਣੀ ਸਲਾਹ ਦੇ ਕੇ ਤੁਰ ਜਾਂਦੇ ਨੇ, ਪਰ ਜੋ ਕੁਦਰਤ ਦਾ ਉਹਦੇ ਤੇ ਕੋਈ ਸਰਕਾਰ ਸਾਥ ਨਹੀਂ ਦਿੰਦੀ।
ਕੁਦਰਤ ਨ- ਕਾਫੀ ਨੁਕਸਾਨ ਗਰਮੀ ਕਰਕੇ ਜ਼ਿਆਦਾ ਹੋਇਆ।
ਕੁਦਰਤ ਦਾ ਬਹੁਤ ਨੁਕਸਾਨ ਆ। ਕਈ ਵਾਰਾਂ ਸਰਕ ਸੈਂਟਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਬੀਮਾ ਪਾਲਿਸੀ ਚਲਾਈ ਜਾਂਦੀ ਹੈ ਵੀ ਬੀਮੇ ਕਰਾਓ, ਪਰ ਬੀਮੇ ਅਸੀਂ ਕਰਵਾ ਦਿੰਦੇ ਹਾਂ, ਪਰ ਅੱਜ ਤੱਕ ਸਾਨੂੰ ਬੀਮਾ ਤਾਂ ਕਦੇ ਮਿਲਿਆ ਨਹੀਂ। ਅਸੀਂ ਕਰ ਉਹ ਸਿਰਫ ਕਾਗਜ਼, ਉਹ ਬੀਮਾ ਦੀ ਸਕੀਮ ਆ, ਉਹ ਸਿਰਫ ਕਾਗਜ਼ਾਂ ਤੱਕ ਜਾਂ ਐਡ ਟੀਵੀ ਤੇ ਐਡ ਕਰਨ ਤੇ ਇਲਾਵਾ ਹੋਰ ਕੋਈ ਕੁਝ ਨਹੀਂ ਮਿਲਦਾ।
ਉਹ ਵੀ ਉਹ ਵੀ ਕਾਗਜ਼ਾਂ 'ਚ ਰਹਿ ਜਾਂਦੇ ਵੀ। ਬਿਲਕੁਲ, ਇਹ ਸਨ ਕਿਸਾਨ ਜਿਨ੍ਹਾਂ ਨੇ ਮੁਸ਼ਕਲ ਦੱਸੀ ਹੈ ਕਿ ਅ, ਇਸ ਵਾਰ ਆ ਜਿਹੜਾ ਇਹਨਾਂ ਦਾ ਅਮਰੂਦ ਦੀ ਫਸਲ ਆ, ਬੇਸ਼ੱਕ ਕਾਫੀ ਜ਼ਿਆਦਾ ਉਮੀਦ ਸੀ, ਪਰ ਗਰਮੀ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਹੁਣ ਗਾਂਹ ਸਰਦੀ ਤੇ ਇਹਨਾਂ ਨੂੰ ਅ, ਉਮੀਦ ਹੈਗੀ ਹੈ ਕਿ ਸਰਦੀ 'ਚ ਜੇਕਰ ਬੇਸ਼ੱਕ ਫਲ ਚੰਗਾ ਨਿਕਲਦਾ, ਪਰ ਜੇਕਰ ਸਰਦੀ ਜ਼ਿਆਦਾ ਪੈਂਦੀ ਹੈ ਤਾਂ ਉਦੋਂ ਵੀ ਨੁਕਸਾਨ ਹੋਣ ਦੀ ਕਿਤੇ ਕਿਤੇ ਖਤਰਾ ਇਹਨਾਂ ਨੂੰ ਮੰਡਰਾ ਰਿਹਾ ਹੈਗਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰਾਂ, ਕੋਈ ਵੀ ਸਰਕਾਰਾਂ ਨੇ ਇਹਨਾਂ ਦੀ ਬਾਂਹ ਨਹੀਂ ਫੜੀ, ਇਸ ਕਰਕੇ ਲੋੜ ਹੈ ਬਾਗਬਾਨੀ ਨੂੰ ਉੱਚਾ ਲਿਜਾਣ ਲਈ ਸਰਕਾਰਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ। Manish Garg, P T C News, Maur Mandi, Bathinda.